ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣੇ ਗਰਾਊਂਡ ਦੇ ਵਿੱਚ ਜੀ, ਤੇ ਅੱਜ ਆਪਣੇ ਸਾਰੇ ਭੁਜੰਗੀ ਸਿੰਘ ਆਪਦੀ ਮਿਹਨਤ ਲਗਾ ਰਹੇ ਆ ਤੇ ਨਾਲ ਨਾਲ ਤੁਹਾਨੂੰ ਦਿਖਾਉਂਦੇ ਆ ਕਿ ਅੱਜ ਸਰਦਾਈਆਂ ਵੀ ਰਗੜੀਆਂ ਜਾ ਰਹੀਆਂ ਵਾ। ਵਲੌਗ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ, ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਅੱਜ ਭੁਜੰਗੀ ਸਿੰਘਾਂ ਲਈ ਬਾਬਾ ਫਤਿਹ ਸਿੰਘ ਗੱਤਕਾ ਅਖਾੜੇ 'ਚ ਸ਼ਰਦਾਈਆਂ ਰਗੜੀਆਂ ਜਾ ਰਹੀਆਂ ਵਾ। ਸੋ ਇੱਧਰ ਆਪਣੇ ਸਿੰਘ ਸ਼ਰਦਾਈ ਤਿਆਰ ਕਰਦੇ ਹੋਏ, ਇੱਧਰ ਦਰਸ਼ਕ ਆਪਣੇ ਜਿਹੜੇ ਡੇਲੀ ਇੱਥੇ ਹਾਜ਼ਰੀ ਭਰਦੇ ਆ ਗੱਤਕਾ ਗਰਾਊਂਡ ਦੇ ਵਿੱਚ, ਤੇ ਇਹਦੇ ਸਾਰੀ ਭੁਜੰਗੀ ਫੌਜ ਆਪਣੀ ਖਾਲਸਾਈ ਫੌਜ ਅੱਜ ਪਹਿਲਾਂ ਮਿਹਨਤ ਲਗਾ ਰਹੀ ਆ, ਸਾਰੇ ਐਕਸਰਸਾਈਜ਼ ਹੋ ਰਹੀਆਂ ਵਾ। ਇੱਧਰ ਆਪਣੇ ਉਸਤਾਦ ਜੀ ਬਾਬਾ ਫਤਿਹ ਸਿੰਘ ਗੱਤਕਾ ਅਖਾੜਾ ਪਿੰਡ ਲੋਹਗੜ੍ਹ। ਇਸ ਚੈਨਲ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਆ ਕਰੋ ਸੰਗਤਾਂ ਤੱਕ ਵੱਧ ਤੋਂ ਵੱਧ, ਤਾਂ ਜੋ ਹਰ ਪਿੰਡ ਹਰ ਸ਼ਹਿਰ ਵਿੱਚ ਇਸ ਤਰ੍ਹਾਂ ਦੀਆਂ ਐਕਟੀਵਿਟੀ ਜ਼ਰੂਰ ਹੋਣ, ਕਿਉਂਕਿ ਗੱਤਕਾ ਸਿੱਖੀ ਇੱਕ ਇਹੋ ਜਿਹੀ ਆਪਣੇ ਲਈ ਇੱਕ ਵੱਡਾ ਪ੍ਰਫੁੱਲਾ, ਇੱਕ ਅਨਮੁੱਲੀ ਦਾਤ ਆ ਕਿ ਇਸ ਨਾਲ ਹੀ ਨਵੀਂ ਪਨੀਰੀ ਨੂੰ ਨਸ਼ਿਆਂ ਤੋਂ ਬਚਾਇਆ ਜਾ ਸਕਦਾ ਵਾ। ਸੋ ਇਹੋ ਜਿਹੀਆਂ ਕਲਾਸਾਂ ਹਰ ਪਿੰਡ ਹਰ ਸ਼ਹਿਰ ਵਿੱਚ ਹੋਣੀਆਂ ਬਹੁਤ ਜ਼ਰੂਰੀ ਆ। ਸੋ ਸੰਗਤ ਜੀ, ਬੇਨਤੀ ਆ ਆਪ ਜੀ ਨੂੰ ਕਿ ਵਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ ਜੀ। ਇਹ ਨਜ਼ਾਰਾ ਪੰਜਾਬ ਵਿੱਚ ਇਹ ਨਜ਼ਾਰਾ ਦੇਖਣ ਨੂੰ ਮਿਲਦਾ ਆ। ਆਪਣੇ ਭੁਜੰਗੀ ਸਿੰਘ ਬਾਹਰੋਂ ਆਏ ਕੈਨੇਡਾ ਤੋਂ। ਹਾਂਜੀ, ਫਤਿਹ ਬੁਲਾ ਦਿਓ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਕੀ ਫਤਿਹ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ।
ਸ਼ਸਤਰ ਅਸਤਰ ਤੁਮ ਹੀ ਸਿਪਰ, ਤੁਮ ਹੀ ਕਵਚ ਨਿਖੰਗ, ਕਵਚਾਂਤਕ ਤੁਮ ਹੀ ਬਨੇ, ਤੁਮ ਵਿਆਪਕ ਸਰਬੰਗ। ਸ੍ਰੀ ਤੂੰ ਸਭ ਕਾਰਨ ਤੁਹੀ, ਤੂੰ ਵਿਦਿਆ ਕੋ ਸਾਰ, ਤੁਮ ਸਭ ਕੋ ਉਪਰਾਜਹੀ, ਤੁਮ ਹੀ ਲੇਹੁ ਉਬਾਰ। ਤੁਮ ਹੀ ਦਿਨ ਰਜਨੀ ਤੁਹੀ, ਤੁਮ ਹੀ ਜੀਅਨ ਉਪਾਏ, ਕੌਤਕ ਹੇਰਨ ਕੇ ਨਿਮਿਤ, ਤਿਨ ਮੋ ਬਾਦ ਬਢਾਏ।
ਬੋਲ ਪਾ।
Like, share, comment, Baba Fateh Singh Akhara.
ਚੱਲ ਚੱਲ ਜੋਧਿਆ, ਖਿੱਚ ਕੇ ਖਿੱਚ ਕੇ ਖਿੱਚ ਕੇ, ਸ਼ਾਬਾਸ਼ ਸ਼ਾਬਾਸ਼। Baba Fateh Singh gatka ਅਖਾੜਾ ਪਿੰਡ ਲੋਹਗੜ੍ਹ, ਸ਼ਾਨਦਾਰ ਟੀਮ ਜ਼ੋਰ ਦਿਖਾਉਂਦੀ ਹੋਈ। ਇਹ ਡੈਮੋ ਲੱਗਾ ਸੀ, ਪਹਿਲਾ ਡੈਮੋ, ਪਹਿਲਾ ਪੈਂਤਰਾ। ਚੱਲ ਵੀ ਸ਼ਾਬਾਸ਼, ਖਿੱਚ ਕੇ। ਹਾਂ ਹਾਂ, ਗੁੱਡ ਗੁੱਡ, ਬਹੁਤ ਸੋਹਣਾ ਬਹੁਤ ਸੋਹਣਾ। ਚੱਲ ਚੱਲ ਚੱਲ, ਸਹੀ ਆ ਸਹੀ ਆ, ਚੱਲ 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 ਚੱਲ, ਸ਼ਾਬਾਸ਼ ਸ਼ਾਬਾਸ਼। ਹਾਂ ਹਾਂ, ਚੱਲ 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 ਵੀ ਸੈਕਿੰਡ, ਦੂਜਾ ਪੈਂਤਰਾ ਤਿਆਰ ਰਵੇ ਨਾਲ ਦੀ ਨਾਲ ਹੀ। ਬਹੁਤ ਸੋਹਣਾ, ਚਲੋ ਕਿਆ ਬਾਤ ਆ। ਚੱਲ ਚੱਲ, ਛਾਲਾਂ ਸਾਰੀਆਂ ਮਾਰਨੀਆਂ ਪੁੱਤ, ਚੱਲ ਡਿੱਗਣਾ ਨੀਗਾ। ਚਲੋ ਚਲੋ, ਨਾਲ ਦੇ ਨਾਲ ਹੀ ਫਰਾਈਆਂ, ਠੀਕ ਆ ਪੁੱਤ। ਚਲੋ ਤੁਸੀਂ ਛੱਤ ਜਾ ਕੇ ਪਿੱਛੇ ਜਲਦੀ ਜਲਦੀ। ਬਹੁਤ ਸੋਹਣਾ ਬਹੁਤ ਸੋਹਣਾ, ਚਲੋ ਚਲੋ, ਸ਼ਾਬਾਸ਼ ਸ਼ਾਬਾਸ਼। ਇੱਧਰ ਆਪਣੇ ਸ਼ਰਦਾਈਆਂ ਦੇ ਰਗੜੇ ਵੀ ਲੱਗਦੇ ਪਏ ਅੱਜ। Baba Fateh Singh gatka ਅਖਾੜਾ ਪਿੰਡ ਲੋਹਗੜ੍ਹ ਵਿੱਚ ਬੱਚਿਆਂ ਦੇ ਲਈ ਸ਼ਰਦਾਈ ਤਿਆਰ ਹੋ ਰਹੀ ਆ ਉਧਰ, ਤੇ ਇੱਧਰ ਬੱਚੇ ਆਪਣੇ ਪੈਂਤਰੇ ਲਗਾ ਰਹੇ ਆ। ਡੈਮੋ ਲੱਗਦਾ ਰਿਹਾ ਪਹਿਲਾਂ। ਚਲੋ ਚੈਨਲ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਤਾਂ ਜੋ ਤੁਹਾਡੇ ਕੋਲ ਹਰ ਇੱਕ ਵੀਡੀਓ ਅਪਡੇਟ ਕੀਤੀ ਹੋਈ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸ਼ਾਬਾਸ਼, ਚਲੋ ਪੁੱਤ, ਪਹਿਲੀ ਫਰਾਈ ਖਿੱਚ ਕੇ ਪੂਰਾ ਜ਼ੋਰ ਲਾ ਕੇ, ਓਏ ਮੋਟੀਵੇਟ ਕਰੋ ਇਹਨੂੰ। ਚਲੋ ਬਹੁਤ ਸੋਹਣਾ ਬਹੁਤ ਸੋਹਣਾ, ਚਲੋ ਹਾਂ ਸ਼ਾਬਾਸ਼, ਖਿੱਚ ਕੇ ਖਿੱਚ ਕੇ ਖਿੱਚ ਕੇ। ਹਾਂ ਬਹੁਤ ਸੋਹਣਾ ਬਹੁਤ ਸੋਹਣਾ, ਛਾਲਾਂ ਤੇਰੀਆਂ ਬਹੁਤ ਸੋਹਣੀਆਂ ਵਾ। ਵਾਰ ਮਾਰ ਵਾਰ ਵਾਰ, ਹਾਂ ਵਧੀਆ ਵਧੀਆ ਸੈੱਟ ਆ। ਹਾਂ ਕਿਆ ਬਾਤ ਆ। ਚੱਲ ਚੱਲ ਚੱਲ, ਧਰਤੀ ਤੇ ਨਾ ਮਾਰ, ਸਟਿੱਕ ਥੱਲੇ ਲਾਇਆ ਕਰ। ਚੱਲ ਇਹ ਕਿਰਪਾਨ ਦੀ ਫਰਾਈ, ਇਹ ਆ ਇੰਦਰਪ੍ਰੀਤ ਸਿੰਘ, ਕਿਰਪਾਨ ਦੀ ਫਰਾਈ ਸਭ ਤੋਂ ਨਿੱਕਾ ਯੋਧਾ ਸਾਡਾ। ਖਿੱਚ ਕੇ ਖਿੱਚ ਕੇ, ਚੱਲ ਚੱਲ ਚੱਲ, ਸ਼ਾਬਾਸ਼। ਇਹਦੀ ਕਿਰਪਾਨ ਵੱਡੀ ਇਹਦੇ ਨਾਲੋਂ, ਇਹ ਆਪ ਛੋਟਾ। ਚੱਲ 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 ਚੱਲ, ਸ਼ਾਬਾਸ਼, ਖਿੱਚ ਕੇ। Baba Fateh Singh gatka ਅਖਾੜਾ ਦੀਆਂ ਭੁਜੰਗਣ ਸਿੰਘਣੀਆਂ। ਚੱਲ ਵੀ, ਬਹੁਤ ਸੋਹਣਾ ਬਹੁਤ ਸੋਹਣਾ ਬਹੁਤ ਸੋਹਣਾ।
ਸ਼ਾਬਾਸ਼, ਬਹੁਤ ਵਧੀਆ। ਚੱਲ ਪੁੱਤ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਇੱਧਰ ਮਿਹਨਤ ਲਗਾਉਂਦੇ ਰਹੇ ਸਿੰਘ ਆਪਣੇ, ਸਾਰੇ ਸਿੰਘ ਭੁਜੰਗੀ ਸਿੰਘ ਮਿਹਨਤ ਲਗਾ ਰਹੇ ਆ। ਚਲੋ ਚਲੋ, ਸ਼ਾਬਾਸ਼ ਸ਼ਾਬਾਸ਼। ਇੱਧਰ ਫੌਜਾਂ
ਕੰਮ ਨੂੰ ਪਹਿਲਾਂ ਭੋਰਨਾ ਮੈਂ ਡੁੱਡੂ ਤਾਂ ਅਸੀਂ ਤਾਂ ਬਣਾ ਕੇ ਦਿੱਤਾ।
ਰਗੜੇ ਲਗਾ ਰਹੀਆਂ।
ਜੋ ਤੁਧ ਭਾਵੈ ਸਾਈ ਭਲੀ ਤੂੰ ਸਦਾ ਸਲਾਮਤ ਨਿਰੰਕਾਰ।
ਕਾਜੂ ਨਾਲ ਤਾਂ ਆਹੀ ਹਾਲ ਹੁੰਦਾ।
ਅਸੰਖ
ਬਾਬਾ ਕਾਜੂ ਨਾ ਲਿਆ ਕਰ ਗਾਂਹ ਵਿੱਚ ਯਾਰ।
ਅਸੰਖ ਪੂਜਾ ਤਉ ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਮਨ ਰਹੈ ਉਦਾਸ।
ਜੋੜ ਦਿੰਦਾ ਉਹ ਤੇਲ ਕੱਢ ਕੇ, ਤਾਂ ਹੀ ਤਾਂ ਕਹਿੰਦਾ ਤਸੱਲੀ ਕਰ ਲੈ ਪੂਰੀ।
ਬਾਬਾ ਜੀ, ਇਹ ਸਲੋਤਰਾ ਹੀ ਆ।
ਲਿਵ ਲਾਇ ਤਾਰ, ਬਿਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ।
ਬਾਹਾਂ ਥੱਕੀਆਂ ਪਈਆਂ ਨੇ।
ਮੈਨੂੰ ਲੱਗਦਾ 7 ਵਜਾਉਣਗੇ।
Like, share, comment Baba Fateh Singh Gatka Akhara.
ਅੱਗੇ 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 ਰਾ। ਹਾਂ ਚੱਲ, ਵੇਖੀ ਫੋਨ ਤੇ ਨਾ ਮਾਰੀ। ਬਹੁਤ ਸੋਹਣਾ, ਬਹੁਤ ਸੋਹਣਾ, ਖਿੱਚ ਕੇ ਖਿੱਚ ਕੇ ਚੱਲ ਜੋਧਿਆ ਚੱਲ। ਸ਼ਾਬਾਸ਼ ਸ਼ਾਬਾਸ਼, ਗੁੱਡ ਗੁੱਡ ਗੁੱਡ, ਚੱਲ।
ਇੱਕੋ ਸਾੜ ਲਾ ਜਾਲ ਰੱਖ ਦੇ ਹਜੇ।
ਇਸ ਤੋਂ ਬਾਅਦ ਘੇਰਾ ਲਾਉਣਾ ਵਾ। ਇਹ ਵਲੋਗ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ ਜੀ। ਸੰਗਤ ਜੀ, ਬੇਨਤੀ ਆਪ ਜੀ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਦੇ ਰਹੋ ਜੀ ਨਾਲ ਦੇ ਨਾਲ ਹੀ। ਇਹੋ ਜਿਹੀਆਂ ਐਕਟੀਵਿਟੀਆਂ ਹਰ ਪਿੰਡ ਹਰ ਸ਼ਹਿਰ ਵਿੱਚ ਜ਼ਰੂਰ ਹੋਣੀਆਂ ਚਾਹੀਦੀਆਂ ਵਾ, ਤਾਂ ਜੋ ਆਪਣੀ ਨਵੀਂ ਪਨੀਰੀ ਸਿੱਖੀ ਨਾਲ ਜੁੜ ਸਕੇ। ਗੱਤਕਾ ਜੋ ਆਪਣੀ ਪੁਰਾਤਨ ਖੇਡ ਆ, ਗੱਤਕਾ ਪਾਤਸ਼ਾਹ ਤੋਂ ਬਖਸ਼ੀ ਗਈ ਖੇਡ ਆ। ਕਿਆ ਬਾਤ ਆ ਜੋਧਿਆ, ਚੱਲ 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 ਚੱਲ, ਖਿੱਚ ਕੇ ਖਿੱਚ ਕੇ ਤੇਰੇ ਜਾਲ, ਚੱਲ ਚੱਲ, ਬਹੁਤ ਸੋਹਣਾ ਬਹੁਤ ਸੋਹਣਾ ਬਹੁਤ ਸੋਹਣਾ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਖਿੱਚ ਕੇ ਚੱਲ। ਏ ਆ ਚੱਕ, ਕਿਆ ਬਾਤ ਆ, ਬਹੁਤ ਸੋਹਣਾ ਬਹੁਤ ਸੋਹਣਾ। ਇਹ ਆ ਜਗਮੀਤ ਸਿੰਘ,
ਉਧਰ ਕੋਰਨਰ ਤੇ ਕਿਹੜਾ?
ਕਿਆ ਬਾਤ ਆ ਜੀ, ਕਿਆ ਬਾਤ ਆ। ਕਿਤੇ ਬਚਾ ਕੇ ਚਲੋ, ਸ਼ਾਬਾਸ਼, ਚੱਲ ਚੱਲ ਚੱਲ, ਬਹੁਤ ਸੋਹਣਾ ਬਹੁਤ ਸੋਹਣਾ ਬਹੁਤ ਸੋਹਣਾ ਜੈਸਮੀਨ, ਚਲੋ। ਆ ਕਿਆ ਬਾਤ ਆ ਪੁੱਤ, ਸਾਰੇ ਪਾਸੇ ਵਾਰ ਮਾਰਿਆ ਕਰ, ਸ਼ਾਬਾਸ਼। ਆ
Hello friends, my name is Manveer Kaur and I am student of Baba Fateh Singh Gatka Akhara. ਮੈਂ ਇਸ ਜਗ੍ਹਾ ਤੇ ਪਿਛਲੇ ਇੱਕ ਮਹੀਨੇ ਤੋਂ ਆ ਰਹੀ ਹਾਂ ਤੇ ਮੈਨੂੰ ਇੱਥੇ ਬਹੁਤ ਚੀਜ਼ਾਂ ਸਿੱਖਣ ਨੂੰ ਵੀ ਮਿਲਦੀਆਂ ਤੇ ਮੈਨੂੰ ਇੱਥੇ ਬਹੁਤ ਵਧੀਆ ਲੱਗਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿੱਚ ਚਮਕੌਰ ਦੇ ਵਾਰ ਗਿਆ, ਜੋੜੀ ਲਾਡਾਂ ਦੇ ਨਾਲ ਪਾਲੀ। 10 ਲੱਖ ਨਾਲ ਭਿੜ ਗਏ ਸੀ ਸੂਰਮੇ, ਗਿਣਤੀ ਦੇ ਸੀ 40। ਨਿੱਕਿਆਂ ਫਰਜ਼ੰਦਾਂ ਦੀ ਈਨ ਨਾ ਮੰਨੀ ਵਿੱਚ ਕਚਹਿਰੀ। ਰੱਖੋ ਲਾਜ ਗੋਬਿੰਦ ਸਿੰਘ ਜੀ, ਪੱਤਾ ਪੱਤਾ ਸਿੰਘਾਂ ਦਾ ਵੈਰੀ। ਰੱਖੋ ਰਾਜ ਗੋਬਿੰਦ ਸਿੰਘ ਜੀ, ਪੱਤਾ ਪੱਤਾ ਸਿੰਘਾਂ ਦਾ ਵੈਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਨੂੰ ਪਾਵੇ ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਗੱਜ ਗੱਜ ਕਰੇਗੀ ਆਵੇ, ਨਿਹਾਲ ਹੋ ਜਾਵੇ, ਬਾਬਾ ਸ੍ਰੀ ਚੰਦ ਦੇ ਚਰਨਾਂ ਨੂੰ ਪਾਵੇ ਫਤਿਹ ਪਾਵੇ। ਗੱਜ ਗੱਜ ਕਰਾਂਗ ਜਾਵੇ, ਨਿਹਾਲ ਹੋ ਜਾਵੇ, ਬਾਬਾ ਦਇਆ ਸਿੰਘ ਦੇ ਚਰਨਾਂ ਨੂੰ ਭਾਵੇ।
ਅਕਾਲ।
ਹੋਰ ਛਾਣਾ ਵੀ ਚਲਾ ਦੇ, ਮੇਰੇ ਹੱਥ ਵਿੱਚ ਕਰਾ।
ਥੋੜੀ ਐ ਨਹੀਂ, ਜਿੰਨੀ ਕੁ ਤੋੜਨੀ ਤੋੜ ਲੈ।
ਹਾਂਜੀ, ਇਧਰ ਦੇਖੋ ਕਿਵੇਂ ਆ? ਘੈਂਟ ਬਣੀ? ਕਰੀ ਅਕਾਲ ਕਰੀ।
ਅਕਾਲ। ਅਕਾਲ।
ਅਕਾਲ। ਜੈਕਾਰਾ ਲਾ ਦਿਓ। ਹਾਂ।
ਬਾਬਾ ਦੀਪ ਸਿੰਘ ਜੀ ਦੇ ਪਾਵਨ ਚਿੱਤਰਾਂ ਦੇ ਮਨ ਭਾਵੇ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਜਾਵੇ, ਫਤਿਹ ਪਾਵੇ।
ਇਹ ਅੱਜ Baba Fateh Singh gatka ਅਖਾੜਾ, ਸਾਰੇ ਭੁਜੰਗੀ ਸਿੰਘਾਂ ਨੂੰ ਅੱਜ ਬਦਾਮ ਰਗੜ ਕੇ ਸਾਰੇ ਛਕਾਈ ਆਪਾਂ। ਚੜ੍ਹਦੀ ਕਲਾ ਫੌਜ। ਇਧਰ ਸ਼ਸਤਰ ਆਪਣੇ ਸਜੇ ਹੋਏ ਆ। ਸੋ ਸਾਰਾ ਵਲੋਗ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਸ ਤਰ੍ਹਾਂ ਸਾਡੇ ਵਲੋਗ ਨੂੰ ਪਿਆਰ ਦਿੰਦੇ ਰਹਿਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ, ਲਾਈਕ ਕਰਨਾ, ਕਮੈਂਟ ਕਰਨਾ ਜੀ।
ਸਬਸਕ੍ਰਾਈਬ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।